ਹਾਂਜੀ ਸਤਿ ਸ਼੍ਰੀ ਅਕਾਲ ਜੀ ਆ ਜਿਹੜੇ ਕੁਝ ਸਾਡੇ ਪੰਜਾਬੀ ਸਿੱਖ ਹੈ ਨਾ ਜਿਹੜੇ ਹਿੰਦੂਆਂ ਨੂੰ ਬੜੀ ਨਫ਼ਰਤ ਦੀ ਨਿਗਾਹਾਂ ਨਾਲ ਦੇਖਦੇ ਆ ਸੋ ਉਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦੀ ਆ ਔਰ ਬੜੇ ਫੈਨ ਹੈ ਉਹ ਗੁੰਡੇ ਬਦਮਾਸ਼ ਵਾਲੇ ਭਾਨੇ ਸਿੱਧੂ ਦੇ ਭਾਨੇ ਸਿੱਧੂ ਦੇ ਜਿਹੜੀ ਭੈਣ ਹੈ ਨਾ ਭਾਨੇ ਦੀ ਜਿਹੜੀ ਭੈਣ ਹੈ ਉਹ ਬਾਹਮਣ ਨੂੰ ਵਿਆਹੀ ਹੈ ਇਹ ਪਤਾ ਤੁਹਾਨੂੰ ਬਾਹਮਣ ਕੌਣ ਹੁੰਦੇ ਆ ਹਿੰਦੂ ਤੇ ਮਗਰ ਲੰਦਾ ਸਿੱਧੂ ਭਾਨਾ ਵੀ ਮੈਂ ਜੱਟਾ ਚਲੋ ਹੋਣਾ ਜੱਟ ਅਸੀਂ ਕਿਹਾ ਕਿ ਨਹੀਂ ਹੋਣਾ ਪਰ ਭੈਣ ਕਾ ਤੋਂ ਵਿਆਹ ਤੇ ਇੱਕ ਜੱਟ ਨੇ ਬ੍ਰਾਹਮਣਾਂ ਦੇ ਬੜੀ ਸੋਚਣ ਵਾਲੀ ਗੱਲ ਹੁਣ ਤੁਸੀਂ ਵੀ ਸਾਰੇ ਸੋਚ ਰਹੇ ਹੋਗੇ ਵੀ ਨਾਨ ਸੇ ਕੀ ਬੋਲੀ ਜਾਂਦੀ ਆ ਸੋ ਭੈਣ ਉਹਨੇ ਇਸਨੇ ਵਿਆਹ ਤੀ 100 ਕਿੱਲੇ ਜ਼ਮੀਨ ਦਾ ਰੋਲਾ ਸੀ ਉਸ ਢੇਰੇ ਦਾ ਹੁਣ ਉਹਨੂੰ ਲੱਗਿਆ ਵੀ 100 ਕਿੱਲੇ ਹੱਥੋਂ ਨਹੀਂ ਜਾਣੇ ਚਾਹੀਦੇ ਤੇ ਬ੍ਰਾਹਮਣਾਂ ਦੇ ਘਰ ਭੈਣ ਦੇ ਸੁੱਟੀ ਕੀ ਦੇ ਸੁੱਟੀ ਖਰੋਲਾ ਪਾਉਂਦੇ ਹਿੰਦੂਆਂ ਦਾ ਸੋ ਸੌ ਕਿਲੇ ਪਿੱਛੇ ਇੱਕ ਜੱਟ ਫੈਮਲੀ ਨੇ ਆਪਣੀ ਭੈਣ ਬਾਂਬਣਾ ਨੂੰ ਦੇ ਦਿੱਤੀ। ਮਤਲਬ ਉਹਨਾਂ ਦੇ ਘਰ ਵਿਆਹਤੀ। ਭਾਨੇ ਸਿੱਤੂ ਨੇ ਆਪਣੀ ਭੈਣ ਵਿਆਹਤੀ ਬ੍ਰਾਹਮਣਾ ਦੇ ਘਰ। ਸੌ ਕਿਲੇ ਦਾ ਪਹਿਲੇ ਸੌ ਕਿਲੇ ਵਾਲਾ ਰੋਲਾ ਕਿੰਨੀ ਸ਼ਰਮ ਦੀ ਗੱਲ ਹੈ ਇੱਕ ਜ਼ਮੀਨ ਪਿੱਛੇ। ਚਲੋ ਹਿੰਦੂ ਵੀ ਤਾਂ ਇਨਸਾਨ ਹੁੰਦੇ ਆ। ਜੇ ਮੈਂ ਆਪਣੀ ਸੋਚ ਦੱਸਾਂ ਮੇਰੇ ਸਾਰਨ ਤਾਂ Hindu Muslim Sikh Isaai ਆਪਸ ਵਿੱਚ ਸਭ ਭਾਈ ਭਾਈ ਮੇਰੀ ਸੋਚ ਹੈ ਯਾਰ ਹੁਣ ਉਹ ਜ਼ਮੀਨ ਦੇ ਪਿੱਛੇ ਇਹਨੇ ਆਪਣੇ ਜੀਜੇ ਨਾਲ ਰਲ ਕੇ ਉਹਦਾ ਭਰਾ ਮਰਵਾਇਆ ਫਿਰ ਉਹ ਜਿਹੜਾ ਭਰਾ ਮਰਵਾਇਆ ਉਹਦੇ ਦੋ ਬੇਟੀਆਂ ਸੀ ਨਾ ਉਹਨੇ ਜ਼ਮੀਨ ਸਾਰੇ ਕਬਜ਼ਾ ਕੀਤਾ ਉਹਦੀ ਕੋਠੀ ਤੇ ਹੁਣ ਪੰਜਾਬ ਸਰਕਾਰ ਯਾਨੀ ਕਿ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਉਹਨਾਂ ਦੇ ਨੋਟਿਸ 'ਚ ਗੱਲ ਆ ਗਈ ਹੈ ਉਹ ਪੂਰੀ ਕੋਸ਼ਿਸ਼ ਕਰ ਰਹੇ ਉਸ ਧੀਆਂ ਨੂੰ ਹੱਕ ਮਿਲਣਾ ਚਾਹੀਦਾ ਸੋਚੋ ਜਿਹੜੇ ਬੰਦੇ ਨੇ 100 ਕਿੱਲੇ ਦੇ ਜ਼ਮੀਨ ਦੇ ਲਾਲਚ ਵਿੱਚ ਆਪਣੀ ਭੈਣ ਹਿੰਦੂਆਂ ਦੇ ਦੇਤੀ ਜਿਹੜੇ ਬੰਦੇ ਨੇ ਪ੍ਰਾਪਰਟੀ ਦੇ ਲਾਲਚ ਵਿੱਚ ਆਪਣੀ ਭੈਣ ਬ੍ਰਾਹਮਣਾਂ ਦੇ ਦੇ ਦਿੱਤੀ ਕਿੰਨਾ ਇੱਕ ਗਿਰਿਆ ਹੋਣਾ ਤੁਸੀਂ ਆਪ ਸੋਚ ਲਿਓ ਹੁਣ ਭਾਨਾ ਸਿੱਧੂ ਬੋਲਣ ਜਗ੍ਹਾ ਨਹੀਂ ਹੈ ਕਿਸੇ ਹਿੰਦੂ ਨੂੰ ਹੀ ਪਾਣਾ ਸਿੱਧਾ ਗਲਤ ਨਹੀਂ ਬੋਲ ਸਕਦਾ ਕਿਉਂਕਿ ਦੀ ਭੈਣ ਵਿਆਹੀ ਹੈ ਹਿੰਦੂਆਂ ਦੇ ਸੋ ਸ਼ਰਮ ਆਣੀ ਚਾਹੀਦੀ ਹੈ ਜੀ ਲੋਕਾਂ ਨੂੰ ਸ਼ਰਮ ਆਣੀ ਚਾਹੀਦੀ ਇੱਕ ਪ੍ਰਾਪਰਟੀਆਂ ਜ਼ਮੀਨ ਜਾਇਦਤ ਪਿੱਛੇ ਆਪਣੇ ਸਾਰੀ ਜ਼ਮੀਨ ਆਪਖਾਨ ਦੇ ਚੱਕਰ ਸਾਰਾ ਕੁਝ ਵੀ ਮੇਰੀ ਭੈਣ ਰਾਜ ਕਰੇ ਤੇ ਬਾਅਦ ਵਿੱਚ ਮੈਂ ਲੁੱਟ ਲਾਂ ਸਾਰਾ ਕੁਝ ਤੇ ਦੂਜੀ ਕਿਸੇ ਦੂਜੀ ਕਿਸੇ ਦੀਆਂ ਧੀਆਂ ਨੂੰ ਤੁਸੀਂ ਸੜਕਾਂ ਤੇ ਲੈ ਆਨੇ ਹੋ ਕਿੱਥੇ ਭਰੋਗੇ ਇੱਥੇ ਹੀ ਭਰੋਗੇ ਕਰਮਾ ਕਰਮਾ ਸੁਣਿਆ ਕਰਮਾ ਕਰਮਾ ਦਾ ਚੱਕਰ ਬੜਾ ਖਤਰਨਾਕ ਹੈ ਜਦੋਂ ਤੁਸੀਂ ਕਿਸੇ ਨਾਲ ਵੀ ਮਾੜਾ ਕਰਦੇ ਹੋ ਬੁਰਾ ਕਰਦੇ ਹੋ ਕਿਸੇ ਦਾ ਦਿਲ ਇੰਨਾ ਸਤਾਨੇਉ ਇੰਨਾ ਦੁਖਾਨੇਉ ਨਜ਼ਾਇਜ਼ ਕਿਸੇ ਦੇ ਮਗਰ ਹੱਥ ਤੋ ਕੇ ਪੈ ਜਾਂਦੇ ਹੋ ਫਿਰ ਤੁਹਾਡਾ ਜਿਹੜਾ ਕਰਮਾ ਹੈ ਨਾ ਉਹ ਆਂਦਾ ਘੁੰਮ ਕੇ ਤੁਹਾਡੇ ਉੱਪਰ ਉਹ ਤੁਹਾਤੋਂ ਸਭ ਕੁਝ ਪਰਾਉਂਦਾ ਹੈ ਉਹੀ ਚੱਕਰ ਚੱਲਦਾ ਹੈ ਫਿਰ ਮਹਾਰਾਜ ਤੁਹਾਨੂੰ ਕੋਈ ਨਾ ਕੋਈ ਰੋਗ ਲਾ ਦਿੰਦਾ ਹੈ ਇਹ ਤਾਂ ਹਸਪੀਟਲ ਸੁੱਟ ਦਿੰਦਾ ਫਿਰ ਤੁਸੀਂ ਬੈੱਡ ਤੇ ਪਏ ਕਹਿੰਦੇ ਹੋ ਹਏ ਵਾਹਿਗੁਰੂ ਪਾਪਾ ਨਾਨਕ ਮੈਂ ਤਾਂ ਕਿਸਦਾ ਮਾੜਾ ਨਹੀਂ ਕੀਤਾ ਮੈਨੂੰ ਬਚਾਲਾ ਪਤਾ ਤੁਹਾਡੀ ਜਮੀਰ ਨੂੰ ਹੁੰਦਾ ਹੈ ਕਿ ਮਾੜਾ ਉਹ ਤੁਸੀਂ ਤਾਂ ਚਬੋ ਚੋਰਿਓ ਇੰਨਾ ਮਾੜਾ ਕੀਤਾ ਕਿ ਕੋਈ ਮਤਲਬ ਜਿਹੜਾ ਇੱਕ ਵੈਸ਼ੀ ਦਰਿੰਦਾ ਹੁੰਦਾ ਨਾ ਉਹ ਵੀ ਕੰਬ ਜਾਂਦਾ ਹੋਣਾ ਵੀ ਇਹ ਇੰਨੇ ਮਾੜੇ ਧਰਤੀ ਤੇ ਮੈਂ ਬੰਦੇ ਭੇਜਦੇ ਆ ਸੋ ਸ਼ਰਮ ਕਰੋ ਅਕਲ ਦਾ ਘਾਟਾ ਕਰੋ ਦੁਨੀਆ 'ਚ ਰਹਿਣਾ ਸਿੱਖੋ ਗੁੰਡਾਗਰਦੀ ਬਦਮਾਸ਼ੀ ਕਰਨੀ ਬੰਦ ਕਰੋ ਹੁਣ ਪਾਨਾ ਸਿੱਧੂ ਕਹਿ ਰਿਹਾ ਕਿ ਮੈਂ ਹੁਣ ਕਿਸਾਨੀ ਮੋਰਚੇ ਤੋਂ ਬਾਅਦ ਫੇਰ ਏਜੰਟਾਂ ਦੇ ਦਿਵਾਲੇ ਹੋਣਾ ਉਹਨਾਂ ਦੇ ਖਾਤਰਦਾਰੀ ਕਰਨੀ ਹੈ ਲੱਗਦਾ ਇੱਕ ਬਰਫ਼ ਦੀ ਸਿੱਲੀ ਉੱਤੇ ਲੇਟ ਕੇ ਤੇਰੇ ਠੰਡ ਨਹੀਂ ਪਈ ਹਲੇ ਹਨਾ ਸੋ ਮੈਨੂੰ ਲੱਗਦਾ ਵੀ ਹੁਣ ਤੈਨੂੰ ਬਰਫ਼ ਦੀ ਸਿੱਲੀ ਤੇ ਨਹੀਂ ਲਟਾਉਣਾ ਹੁਣ ਤੈਨੂੰ ਉਹਨਾਂ ਨੇ ਪਾਣੀ ਭਰ ਕੇ ਨਾ ਟੱਬ ਚ ਵਾ ਵਾ ਵਧੀਆ সুই밍 ਪੂਲ ਬਣਾ ਕੇ ਤੇ ਆਈਸ ਕਿਊ ਪਾ ਕੇ ਉਹਦੇ ਵਿੱਚ ਇਸ਼ਨਾਨ ਕਰਾਉਣਗੇ ਜਿਵੇਂ ਉਹ ਉਹ ਏਦਾਂ ਕਰੇਗਾ ਸੋ ਰਿਕਵੈਸਟ ਹੈ ਮੇਰੀ ਪੰਜਾਬ ਦੇ ਸਾਰੇ ਏਜੰਟਾਂ ਤੋਂ ਜੋ ਵੀ ਮੇਰੀ ਵੀਡੀਓ ਨੂੰ ਦੇਖ ਰਹੇ ਨੇ ਸੁਣ ਰਹੇ ਨੇ ਔਰ ਮੈਨੂੰ ਇਹਨਾਂ ਪਿਆਰ ਮਾਨ ਸਤਿਕਾਰ ਮੈਨੂੰ ਮੇਰੇ ਫੈਨਸ ਬਖਸ਼ ਦੇ ਦੇ ਡਰਨਾ ਨਹੀਂ ਕਿਸੇ ਏਜੰਟ ਦੇ ਅਗਰ ਕਿਸੇ ਮੇ ਏਜੰਟ ਨੂੰ ਦਾ ਭਾਨੇ ਸਿੱਧਾ ਦਾ ਫੋਨ ਆਉਂਦਾ ਨਾ ਸਟਰਟਿੰਗ ਕਰਦਾ ਸਾਰੇ ਆਪਣੇ ਫੋਨ ਤੇ ਕਾਲ ਰਿਕਾਰਡਿੰਗਸ ਲਾ ਲਓ ਔਰ ਅਗਰ ਇਹ ਤੁਹਾਨੂੰ ਬੰਦਾ ਫੋਨ ਕਰਦਾ ਪੈਸੇ ਨੂੰ ਕਹਿੰਦਾ ਸਿੱਧਾ ਪੁਲਿਸ ਕੰਪਲੇਂਟ ਕਰੋ ਦੱਸੋ ਕਿ ਹਰੈਸਮੈਂਟ ਹੈ ਥ੍ਰੈਟਿੰਗ ਕਰ ਰਿਹਾ ਫੋਨ ਤੇ ਇਸ ਬੰਦੇ ਤੋਂ ਬਿਲਕੁਲ ਨਹੀਂ ਡਰਨਾ ਔਰ ਫੋਨ ਡਿਸਕਨੈਕਟ ਕਰਕੇ ਨੰਬਰ ਬਲੌਕ ਕਰ ਦਿਓ ਜਦੋਂ ਤੁਸੀਂ ਲੋਕ ਇਹਦੇ ਕੋਲੋਂ ਡਰੋਗੇ ਡਰ ਕੇ ਤੁਸੀਂ ਨਹੀਂ ਵੀ ਕੁਝ ਗੁਨਾਹ ਕੀਤਾ ਤੁਸੀਂ ਤਾਂ ਮੂਰੇ ਪੈਸੇ ਰੱਖੋਗੇ ਏਵ ਜੇ ਲੋਕਾਂ ਦਾ ਮੂੰਹ ਪੈ ਜਾਏਗਾ ਪੰਜਾਬ ਦੇ ਵਿੱਚ ਔਰ ਏਵ ਜੇ ਗੁੰਡੇ ਬਦਮਾਸ਼ਾਂ ਨੂੰ ਸਬਕ ਦੇਣ ਵਾਸਤੇ ਪੂਰੇ ਪੰਜਾਬ ਦੀ ਜਿੰਨੀ ਵੀ ਸੰਗਤ ਹੈ ਜਿੰਨੇ ਵੀ ਲੋਕ ਨੇ ਪੰਜਾਬੀ ਨੇ ਸਾਰਿਆਂ ਦਾ ਇਕੱਠਾ ਹੋਣਾ ਬਹੁਤ ਜ਼ਰੂਰੀ ਆ ਤਾਂ ਹੀ ਇਹ ਜੋ ਲੋਕਾਂ ਨੂੰ ਲੈਸਨ ਮਿਲ ਸਕਦਾ ਨਹੀਂ ਤਾਂ ਇਹ ਲੋਕ ਆਉਣ ਵਾਲੇ ਸਮੇਂ ਜੇ ਤੁਸੀਂ ਅੱਜ ਨਾ ਨੱਥ ਪਾਈ ਇਹਨਾਂ ਨੂੰ ਬੜਾ ਪਛਤਾਓਗੇ ਕਸਮ ਸੇ ਹਉ ਹੁਤਾ ਹੀ ਪਛਤਾਓਗੇ ਤੋ ਨੱਥ ਡਾਲ ਲੀਜੀਏ ਇਹਨ ਦੋ ਬਲਦੋਂ ਕੋ ਇੱਕ ਵੋਲੋ ਅੱਖਾ ਸਿਧਾਨਾ ਇੱਕੇ ਭਾਨਾ ਸਿੱਧੂ ਬਹੁਤ ਸਰ ਮਿਕਸ ਬ੍ਰੀਡ ਜਹਾਂ